ਮੈਂ ਅਵਤਾਰ ਸਿੰਘ ਚੀਮਾ, ਪ੍ਰਧਾਨ ਕਲਾਸ ਫੋਰ ਗਵਰਨਮੈਂਟ EMPLOYEE union, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਦੱਸਣਾ ਚਾਹਾਂਗਾ ਕਿ ਅੱਜ ਨਗਰ ਕੌਂਸਲ ਬੱਸੀ ਪਠਾਣਾ ਦੇ ਦਫ਼ਤਰ ਦੇ ਸਾਹਮਣੇ ਜਿਹੜਾ ਅਸੀਂ ਧਰਨਾ ਲਾਇਆ ਹੈ, ਇਹਦੇ ਵਿੱਚ ਮੁੱਖ ਮੰਗ ਜਿਹੜੀ ਹੈ, ਉਹ ਜਦੋਂ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਕਾਂਗਰਸ ਸਰਕਾਰ ਦੇ ਵਿੱਚ ਬਣਿਆ ਸੀ, ਉਹਨਾਂ ਨੇ ਇੱਕ ਨੋਟੀਫਿਕੇਸ਼ਨ ਕੱਢਿਆ ਸੀਗਾ ਵੀ ਪੰਜਾਬ ਦੇ ਵਿੱਚ ਨਗਰ ਕੌਂਸਲਾਂ ਦੇ ਵਿੱਚ ਜਿਹੜੇ ਠੇਕੇਦਾਰਾਂ ਦੇ ਕੋਲ ਕੰਮ ਕਰਦੇ ਨੇ ਕਰਮਚਾਰੀ, ਉਹਨਾਂ ਨੂੰ ਠੇਕੇਦਾਰ ਤੋਂ ਬਾਹਰ ਕੱਢ ਠੇਕੇਦਾਰ ਨੂੰ ਬਾਹਰ ਕੱਢ ਕੇ ਉਹਨਾਂ ਨੂੰ ਵਿਭਾਗ ਦੇ ਅਧੀਨ ਲਿਆ ਕੇ ਡੀਸੀ ਰੇਟ ਦੇ ਉੱਤੇ ਤਨਖਾਹਾਂ ਦੇਣੀਆਂ ਸ਼ੁਰੂ ਕੀਤੀਆਂ ਜਾਣਗੀਆਂ, ਜਿਹਦੇ ਅਧੀਨ ਉਸ ਨੋਟੀਫਿਕੇਸ਼ਨ ਦੇ ਤਹਿਤ ਲਗਭਗ ਸਾਰੇ ਪੰਜਾਬ ਦੇ ਵਿੱਚ ਇਹਨਾਂ ਕਰਮਚਾਰੀਆਂ ਨੂੰ ਵਿਭਾਗ ਦੇ ਅਧੀਨ ਲਿਆਂਦਾ ਗਿਆ। ਪਰ ਇਹ ਬੱਸੀ ਪਠਾਣਾ ਦੀ ਨਗਰ ਕੌਂਸਲ ਹੈ, ਜਿਹਦੇ ਨਾਲ ਅਸੀਂ ਲਗਭਗ ਪਿਛਲੇ ਦੋ ਸਾਲਾਂ ਤੋਂ ਹੀ ਜਿਹੜੇ ਲਿਖਾ ਪੜ੍ਹੀ ਆ ਉਹ ਕਰ ਰਹੇ ਹਾਂ, ਪਰ ਇਹਨਾਂ ਦੇ ਕੰਨ ਦੇ ਉੱਤੇ ਜੂੰ ਨਹੀਂ ਸਰਕੀ। ਲਗਾ ਲਾਰੇ ਤੇ ਲਾਰੇ, ਲਾਰੇ ਤੇ ਲਾਰੇ ਲਾਈ ਜਾ ਰਹੇ ਨੇ। ਇਸ ਕਰਕੇ ਅਸੀਂ ਹੁਣ ਇਹਨਾਂ ਨੂੰ ਇੱਕ ਨੋਟਿਸ ਦਿੱਤਾ ਸੀਗਾ, ਜਿਹੜਾ ਗਿਆਰਾਂ ਮਾਰਚ ਤੱਕ ਅਲਟੀਮੇਟਮ ਸੀ, ਇਹਦੇ ਤੱਕ ਇਹਨਾਂ ਕਰਮਚਾਰੀਆਂ ਨੂੰ ਵਿਭਾਗ ਦੇ ਅਧੀਨ ਲਿਆ ਕੇ ਤੇ ਤਨਖਾਹਾਂ ਦੇਣੀਆਂ ਸ਼ੁਰੂ ਕਰ ਦਿਓ। ਜੇ ਨਾ ਦਿੱਤੀਆਂ ਤਾਂ ਅਸੀਂ ਕਿਸੇ ਵੀ ਕੰਮ ਵਾਲੇ ਦਿਨ ਤੁਹਾਡੇ ਦਫ਼ਤਰ ਦੇ ਸਾਹਮਣੇ ਜਿਹੜਾ ਧਰਨਾ ਲਾਵਾਂਗੇ। ਸੋ ਉਸ ਦੇ ਅਧੀਨ ਹੀ ਅਸੀਂ ਅੱਜ ਇੱਥੇ ਧਰਨਾ ਲਾ ਰਹੇ ਹਾਂ, ਔਰ ਜੇ ਅਜੇ ਵੀ ਇਹਨਾਂ ਦੀ ਕੰਨ ਦੇ ਉੱਤੇ ਜੂੰ ਨਾ ਰੇਂਗੀ ਤਾਂ ਅਸੀਂ ਅੱਗੇ ਕੁਝ ਦਿਨਾਂ ਦਾ ਸਮਾਂ ਪਾ ਕੇ ਇਸ ਧਰਨੇ ਨੂੰ ਦੁਬਾਰਾ ਨੋਟਿਸ ਦੇ ਕੇ ਕੰਟੀਨਿਊ ਕਰ ਦਿਆਂਗੇ, ਜਿਹਦੇ ਤਹਿਤ ਫਿਰ ਅਸੀਂ ਸ਼ਹਿਰ ਦਾ ਜਿਹੜਾ ਸਫਾਈ ਦਾ ਕੰਮ ਹੈ ਉਹ ਵੀ ਬੰਦ ਕਰਾਂਗੇ, ਔਰ ਇਕੱਲਾ ਬੱਸੀ ਦਾ ਬੰਦ ਨਹੀਂ ਕਰਾਂਗੇ, ਫਿਰ ਸਰਹੰਦ, ਫਤਿਹ, ਆਪਣੇ ਖਮਾਣੋ, ਅਮਲੋਹ, ਗੋਬਿੰਦਗੜ੍ਹ, ਸਾਰੀਆਂ ਨਗਰ ਕੌਂਸਲਾਂ ਜਿਹੜੀਆਂ ਨੇ ਫਿਰ ਹੜਤਾਲ ਕਰਨਗੀਆਂ। ਉਹਨਾਂ ਦੀ ਸਾਰੀ ਜ਼ਿੰਮੇਵਾਰੀ ਜਿਹੜੀ ਆ ਨਗਰ ਕੌਂਸਲ ਬੱਸੀ ਪਠਾਣਾ ਦੇ ਈਓ ਸਮੇਤ ਕਮੇਟੀ ਦੀ ਹੋਵੇਗੀ। ਇਹ ਇਸ ਕਰਕੇ ਅੱਜ ਅਸੀਂ ਧਰਨਾ ਲਾਇਆ।
ਥਾਣਾ ਵੱਲੋਂ ਹੈ ਜੀ ਜਾਂ ਜ਼ਿਲ੍ਹਾ ਪੱਧਰੀ ਹੈ ਜੀ?
ਇਹ ਜ਼ਿਲ੍ਹਾ ਪੱਧਰੀ ਧਰਨਾ ਹੈ ਅੱਜ। ਹਾਂਜੀ ਹਾਂ, ਇਕੱਲੇ ਬੱਸੀ ਪਠਾਣਾ ਵੱਲੋਂ ਨਹੀਂ ਹੈਗਾ। ਸਾਡੇ ਮੈਂ ਇਹ ਵੀ ਤਾਂ ਗੱਲ ਵਿੱਚ ਦੱਸਣੀ ਚਾਹਾਂਗਾ ਕਿ ਸਾਡੇ ਸਾਰੇ ਵਿਭਾਗਾਂ ਦੇ ਵਿੱਚ ਕਲਾਸ ਫੋਰ ਕਾਮੇ ਨੇ ਜਿੰਨੇ ਵੀ, ਉਹਨਾਂ ਦੀਆਂ ਇਹ ਮਤਲਬ ਜ਼ਿਲ੍ਹਾ ਪੱਧਰੀ ਔਰ ਤੇ ਸਟੇਟ ਪੱਧਰੀ, ਉਸ ਤੋਂ ਬਾਅਦ ਇੰਡੀਆ ਪੱਧਰੀ ਵੀ ਯੂਨੀਅਨ ਬਣੀ ਹੋਈ ਹੈ। ਔਰ ਇਹ ਯੂਨੀਅਨ ਜਿਹੜੀ ਹੈ ਇਹ ਪੰਜਾਬ ਗਵਰਨਮੈਂਟ ਵੱਲੋਂ ਰਿਕਗਨਾਈਜ਼ਡ ਯੂਨੀਅਨ ਹੈ, ਜਿਹਨੂੰ ਉਹਨੂੰ ਇੱਕ ਹੱਕ ਮਿਲਿਆ ਹੋਇਆ ਵੀ ਜਦੋਂ ਵੀ ਕਿਤੇ ਮੰਗਾਂ ਮੁਸ਼ਕਲਾਂ ਆਉਂਦੀਆਂ ਨੇ ਕਲਾਸ ਫੋਰ ਕਾਮਿਆਂ ਨੂੰ, ਤਾਂ ਇਹ ਜਥੇਬੰਦੀ ਜਿਹੜੀ ਹੈ ਕੰਮ ਕਰ ਸਕ ਉਹਦੇ ਸੰਬੰਧ ਦੇ ਵਿੱਚ ਧਰਨੇ ਮੁਜ਼ਾਹਰੇ ਜਾਂ ਗੱਲਬਾਤ ਰਾਹੀਂ ਮਸਲਾ ਹੱਲ ਕਰਾ ਸਕਦੀ ਹੈ।
ਮੈਂ ਰਣਦੀਪ ਸਿੰਘ, ਪੰਜਾਬ ਸਰਵਿਸ ਸੁਬਾਰਡੀਨੇਟ ਫੈਡਰੇਸ਼ਨ ਸੋਲਾਂ ਸੌ ਅੱਸੀ ਬਾਈ ਬੀ ਚੰਡੀਗੜ੍ਹ ਦਾ ਜ਼ਿਲ੍ਹਾ ਇਕਾਈ ਫਤਿਹਗੜ੍ਹ ਸਾਹਿਬ ਦਾ ਪ੍ਰਧਾਨ ਆ, ਤੇ ਅੱਜ ਅਸੀਂ ਜਿਹੜਾ ਬੱਸੀ ਪਠਾਣਾ ਨਗਰ ਕੌਂਸਲ ਵਿੱਚ ਜੋ ਲੰਮੇ ਸਮੇਂ ਤੋਂ ਮੁਲਾਜ਼ਮਾਂ ਦੀਆਂ ਮੰਗਾਂ ਲਟਕਦੀਆਂ ਨੇ, ਕਾਗਜ਼ੀ ਕਾਰਵਾਈ ਬਹੁਤ ਦੇਰ ਤੋਂ ਕਰਦੇ ਆ ਰਹੇ ਸੀ, ਬਹੁਤ ਮੀਟਿੰਗਾਂ ਹੋ ਗਈਆਂ, ਮੀਟਿੰਗਾਂ 'ਚ ਨਾ ਕੁਝ ਨਿਕਲਣ ਦੇ ਬਾਵਜੂਦ ਅੱਜ ਸਾਨੂੰ ਮਜਬੂਰਨ ਨਗਰ ਕੌਂਸਲ ਬੱਸੀ ਪਠਾਣਾਂ ਦੇ ਗੇਟ ਅੱਗੇ ਧਰਨਾ ਲਾਉਣਾ ਪਿਆ, ਕਿਉਂਕਿ ਪਿਛਲੇ ਸਰਕਾਰ ਨੇ ਜੋ ਨੋਟੀਫਿਕੇਸ਼ਨ ਕੀਤਾ ਸੀ ਵੀ ਜਿਹੜੇ ਨਗਰ ਕੌਂਸਲਾਂ 'ਚ ਮੁਲਾਜ਼ਮ ਨੇ, ਚੌਥਾ ਦਰਜਾ ਮੁਲਾਜ਼ਮ ਨੇ, ਸਫਾਈ ਸੇਵਕ ਨੇ, ਉਹਨਾਂ ਨੂੰ ਠੇਕੇਦਾਰੀ ਸਿਸਟਮ ਚੋਂ ਕੱਢ ਕੇ ਵਿਭਾਗ ਦੇ ਅਧੀਨ ਲਿਆਂਦਾ ਜਾਵੇ। ਪੰਜਾਬ ਦੇ ਵੱਖ-ਵੱਖ ਨਗਰ ਕੌਂਸਲਾਂ 'ਚ ਮੁਲਾਜ਼ਮ ਵਿਭਾਗ ਦੇ ਅਧੀਨ ਲਿਆਂਦੇ ਗਏ, ਪਰ ਨਗਰ ਕੌਂਸਲ ਬੱਸੀ ਪਠਾਣਾਂ ਦਾ ਪ੍ਰਸ਼ਾਸਨਿਕ ਜਿਹੜਾ ਹੈਗਾ ਸਿਸਟਮ ਉਹ ਇੰਨਾ ਗਿਰਾਵਟ ਦੇ ਵਿੱਚ ਆਇਆ ਕਿ ਮੁਲਾਜ਼ਮਾਂ ਦੀਆਂ ਮੰਗਾਂ ਨੂੰ ਤਰਜੀਹ ਨਾ ਦਿੰਦੇ ਹੋਏ ਅਣਗੌਲੀਆਂ ਕਰਕੇ ਮੁਲਾਜ਼ਮਾਂ ਦੇ ਹੱਕ ਮਾਰੇ ਜਾ ਰਹੇ ਨੇ। ਜਿਹੜੇ ਇਹ ਹੱਕ ਮਾਰੇ ਜਾ ਰਹੇ ਨੇ, ਇਹਨਾਂ ਦਾ ਪ੍ਰੋਪਰ ਜਿਹੜਾ ਕਿ ਕਰਤਾ ਧਰਤਾ ਜਿਹੜੇ ਸੰਬੰਧਿਤ ਅਧਿਕਾਰੀ ਨੇ ਉਹ ਹੋਣਗੇ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ। ਇਹ ਉਹਨਾਂ ਦੇ ਪਰਸਨਲੀ ਉਹਨਾਂ ਤੇ ਐਕਸ਼ਨ ਹੋਣਾ ਚਾਹੀਦਾ, ਕਿਉਂਕਿ ਉਹਨਾਂ ਨੇ ਜਿੱਥੇ ਪੰਜਾਬ ਦੇ ਸਾਰੀਆਂ ਨਗਰ ਕੌਂਸਲਾਂ 'ਚ ਮੁਲਾਜ਼ਮਾਂ ਨੂੰ ਵਿਭਾਗ ਵਿੱਚ ਲਿਆਂਦਾ ਗਿਆ ਹੈ, ਬੱਸੀ ਪਠਾਣਾਂ ਵਿੱਚ ਕਿਉਂ ਨਹੀਂ ਹੋ ਰਿਹਾ? ਇਸੇ ਗੱਲ ਨੂੰ ਲੈ ਕੇ ਅੱਜ ਅਸੀਂ ਇੱਥੇ ਧਰਨਾ ਮੁਜ਼ਾਹਰਾ ਕੀਤਾ। ਜੇ ਇਹਨਾਂ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਨਗਰ ਕੌਂਸਲ ਬੱਸੀ ਪਠਾਣਾਂ ਦੇ ਨੇ ਢੁਕਵੀਂ ਕਾਰਵਾਈ ਨਾ ਕੀਤੀ ਤਾਂ ਆਉਣ ਵਾਲੇ ਟਾਈਮ 'ਚ ਇਹ ਸੰਘਰਸ਼ ਅਸੀਂ ਹੋਰ ਵੀ ਤਿੱਖਾ ਕਰਾਂਗੇ, ਮੁਲਾਜ਼ਮਾਂ ਦੇ ਹੱਕ ਮੁਲਾਜ਼ਮਾਂ ਨੂੰ ਦਵਾ ਕੇ ਰਹਾਂਗੇ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।
ਪਿਤਾ ਰਹੀ ਜੀ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਉਦੋਂ ਵੀ ਸਾਨੂੰ ਵਿਸ਼ਵਾਸ ਦਿਵਾਇਆ ਗਿਆ ਸੀਗਾ ਵੀ ਆਉਣ ਵਾਲੇ ਟਾਈਮ 'ਚ ਅਸੀਂ ਮੀਟਿੰਗ ਕਰਕੇ ਕਾਮਿਆਂ ਨੂੰ ਉਹਨਾਂ ਦੇ ਜਿਹੜੇ ਮੰਗਾਂ ਨੇ ਉਹ ਛੇਤੀ ਹੱਲ ਕਰਾਂਗੇ, ਪਰ ਉਹ ਮੀਟਿੰਗ ਇਹਨਾਂ ਦੀ ਕਿਸੇ ਪਾਸੇ ਨਹੀਂ ਲੱਗੀ। ਉਹ ਫੇਰ ਜਿਹੜੀਆਂ ਚਿੱਠੀਆਂ ਕੱਢੀਆਂ ਵਿੱਚ ਵਿਚਾਲੇ ਰਹਿ ਗਿਆ। ਹੁਣ ਵੀ ਅਸੀਂ ਇਹ ਆਖਰੀ ਐਕਸ਼ਨ ਨਹੀਂ ਹੈਗਾ, ਕਿਉਂਕਿ ਜੇ ਇਹਨਾਂ ਨੇ ਨਹੀਂ ਕੀਤਾ ਤਾਂ ਇਹ ਆਉਣ ਵਾਲਾ ਇਹਨਾਂ ਨੂੰ ਹੋਰ ਵੀ ਨੁਕਸਾਨਦਾਇਕ ਭੁਗਤਣਾ ਪਊ, ਜਿਹਦੀ ਪ੍ਰੋਪਰ ਜ਼ਿੰਮੇਵਾਰੀ ਬੱਸੀ ਪਠਾਣਾਂ ਨਗਰ ਕੌਂਸਲ ਦੇ ਅਧਿਕਾਰੀਆਂ ਦੀ ਹੋਊਗੀ। ਇਹ ਅਸੀਂ ਜ਼ਿਲ੍ਹਾ ਲੈਵਲ ਤੱਕ ਇਹ ਸੰਘਰਸ਼ ਲੈ ਕੇ ਜਾਵਾਂਗੇ। ਧੰਨਵਾਦ ਸੱਚੀ।
ਬੀਤੇ ਦਿਨੀ ਸਰ ਅਹ, ਅਹ, ਨਗਰ ਕੌਂਸਲ ਦੇ ਪ੍ਰਧਾਨ ਵੱਲੋਂ ਅਸਤੀਫਾ ਦਿੱਤਾ ਗਿਆ ਜੀ, ਉਹਦੇ ਨੂੰ ਕਿਵੇਂ ਦੇਖਦੇ ਤੁਸੀਂ? ਹੱਲ ਤਾਂ ਕੋਈ ਹੋ ਨਹੀਂ ਸਕਦਾ ਕਿਉਂਕਿ ਪ੍ਰਧਾਨ ਜੀ ਨੇ ਤਾਂ ਅਸਤੀਫਾ ਹੀ ਦਿੱਤਾ ਜੀ।
ਨਹੀਂ, ਇਹ ਜਿਹੜਾ ਦੇਖੋ ਪ੍ਰਧਾਨ ਜੀ ਨੇ ਅਸਤੀਫਾ ਦੇ ਦਿੱਤਾ, ਜਿਹੜਾ ਪ੍ਰਬੰਧ ਆ, ਪ੍ਰਬੰਧ ਤਾਂ ਜਿਹੜਾ ਸਿਸਟਮ ਚੱਲਦਾ ਹੈ, ਕਿਸੇ ਨਾ ਕਿਸੇ ਨੇ ਚਾਰਜ ਲਿਆ ਹੁੰਦਾ, ਉਹਨਾਂ ਦੀ ਜ਼ਿੰਮੇਵਾਰੀ ਬਣੂਗੀ ਜਿਹੜਾ ਵੀ ਉਹ ਚਾਰਜ ਲਿਆ ਹੈ, ਕਿਉਂਕਿ ਉਹ ਤਾਂ ਜੇ ਪ੍ਰਧਾਨ ਅਸਤੀਫਾ ਦਿੰਦਾ ਤਾਂ ਜਿਹੜਾ ਸੰਬੰਧਿਤ ਅਧਿਕਾਰੀ ਆ ਉਹਦੇ ਕੋਲ ਚਾਰਜ ਚਲੇ ਜਾਂਦਾ। ਇਸ ਲਈ ਸਾਡੇ ਬਹੁਤ ਲੰਮੇ ਸਮੇਂ ਤੋਂ ਲਟਕਦੀਆਂ ਜਿਹੜੀਆਂ ਮੰਗਾਂ ਪੁਰਾਣੀਆਂ ਨੇ, ਜੇ ਨਾ ਹੱਲ ਹੋਇਆ ਅਸੀਂ ਇਹਦਾ ਢੁਕਵੀਂ ਕਾਰਵਾਈ ਕਰਾਂਗੇ, ਸੰਬੰਧਿਤ ਅਧਿਕਾਰੀ ਤੇ ਪਰਸਨਲ ਐਕਸ਼ਨ ਤੇ ਆਵਾਂਗੇ ਅਸੀਂ। ਧੰਨਵਾਦ ਜੀ।
ਜੋ ਨਗਰ ਪਾਲਿਕਾ ਬੱਸੀ ਪਠਾਣਾਂ ਦੇ ਦਫ਼ਤਰ ਅੱਗੇ ਆਪਾਂ ਧਰਨਾ ਦੇ ਰਹੇ, ਪੁਰਾਣੀ ਪੈਨਸ਼ਨ ਸਕੀਮ ਦੇ ਕੋ ਕਨਵੀਨਰ ਸਰਦਾਰ ਰਣਵੀਰ ਸਿੰਘ ਜੀ, ਸਰਦਾਰ ਬਲਤੇਜ ਸਿੰਘ, ਸਾਡੇ ਨਹਿਰੀ ਵਿਭਾਗ ਦੇ ਪ੍ਰਧਾਨ ਮਲੋਟ ਸੈਂਟਰ ਤੋਂ ਭਰਪੂਰ ਸਿੰਘ ਜੀ। ਸਾਥੀਓ, ਆਪਣਾ ਕੋਈ ਇਹ ਸ਼ੌਕ ਨਹੀਂ ਹੈਗਾ ਕਿ ਆਪਾਂ ਕਿਸੇ ਦੇ ਦਫ਼ਤਰ ਅੱਗੇ ਆ ਕੇ ਧਰਨੇ ਲਾਈਏ। ਮੁਲਾਜ਼ਮਾਂ ਸੰਬੰਧੀ ਕੋਈ ਮੰਗ ਨਹੀਂ ਬਣਦੀ ਤਾਂ ਆਪਾਂ ਨੂੰ ਇਹ ਜੋ ਧਰਨੇ ਰੈਲੀਆਂ ਨੇ ਇਹ ਕਰਨੀਆਂ ਪੈਂਦੀਆਂ ਨੇ। ਇਹ ਤੁਹਾਡੇ ਖਾਤੇ ਵਿੱਚ ਪਾ ਦਾਂਗੇ ਅਸੀਂ। ਜੋ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਵਾਸਤੇ ਵੀ ਅਸੀਂ ਉਪਰਾਲਾ ਕਰ ਰਹੇ ਹਾਂ, ਪਰ ਮੁਲਾਜ਼ਮ ਕੰਮ ਕਰਦੇ ਨੇ, ਉਹਨਾਂ ਨੂੰ ਨਗਰ ਕੌਂਸਲ ਦੇ ਥੋੜ੍ਹੀ ਜਿਹੀ ਮੇਰੀ ਆਵਾਜ਼ ਕਰਨਾ। ਮੈਂ ਪਿਛਲੇ ਹਫ਼ਤੇ ਹਜ਼ੂਰ ਸਾਹਿਬ ਗਿਆ ਸੀਗਾ। ਅੱਜ ਤੋਂ ਦੋ ਸਾਲ ਪਹਿਲਾਂ ਭਗਵੰਤ ਮਾਨ ਦੀ ਜਦੋਂ ਸਰਕਾਰ ਆਈ ਸੀਗੀ, ਪੱਕੇ ਕਰ ਦਾਂਗੇ, ਇਹਨਾਂ ਨੂੰ ਕੋਈ ਕੋਈ ਵੀ ਰੈਲੀ ਧਰਨੇ ਕਰਨ ਦੀ ਲੋੜ ਨਹੀਂ ਪੈਣੀ, ਪਰ ਹੋਇਆ ਉਸ ਤੋਂ ਉਲਟ।